ਤੂੰ ਅਮਲੀਆ, ਇਹਨੂੰ ਕਿਸੇ ਚੰਗੇ ਭਲੇ ਹਸਪਤਾਲ ਕੁੜੀ ਨੂੰ ਦਾਖਲ ਕਰਾ। ਚੰਗਾ ਵੇ, ਮੈਂ ਚੱਲਦਾ ਫਿਰ।
ਹੋਰ ਫੇਰ ਅਮਲੀਆ, ਕੀ ਹਾਲ ਚਾਲ ਆ ਤੇਰਾ?
ਹਾਲ ਯਾਰ ਤੇਰੇ ਸਾਹਮਣੇ ਹੀ ਆ।
ਮੈਨੂੰ ਪਤਾ ਲੱਗਾ ਕੁੜੀ ਬਿਮਾਰ ਆ ਤੇਰੀ।
ਹਾਂ ਯਾਰ, ਕੁੜੀ ਬਿਮਾਰ ਆ।
ਯਾਰ, ਇਹਨੂੰ ਮਾਸਾ ਫੀਮ ਹੀ ਖਵਾ ਦੇ।
ਪੁੱਤ ਨਿੱਕੀ, ਮੇਰੀ ਧੀ, ਹੱਥ ਕਰ।
ਕੀ ਆ ਪਾਪਾ?
ਆ ਲੈ ਪੁੱਤ ਨਿੱਕੀ, ਆ ਲੈ ਫੀਮ ਖਾ ਮਾਸਾ।
ਇਹਦੇ ਨਾਲ ਕੀ ਹੋਊਗਾ?
ਓ ਪੁੱਤ, ਤੂੰ ਹੁਣੇ ਠੀਕ ਹੋ ਜਾਣਾ।
ਪਾਪਾ, ਬੜੀ ਕੌੜੀ ਆ।
ਓ ਨਹੀਂ ਪੁੱਤ, ਕੋਈ ਨਹੀਂ, ਆਰਾਮ ਆ ਜਾਊਗਾ ਇਹਦੇ ਨਾਲ।
ਆ ਜਾਊਗਾ?
ਹਾਂ, ਹਾਂ।
ਠੀਕ ਆ।
ਵੇ ਅਮਲੀਆ, ਕੁੜੀ ਠੀਕ ਨਹੀਂ ਹੋਈ ਅਜੇ? ਵੇ ਅਮਲੀਆ, ਭੋਰਾ ਕੁੜੀ ਨੂੰ ਫੀਮ ਹੀ ਖਵਾ ਦੇ, ਕਹਿੰਦੇ ਚੰਗੀ ਹੁੰਦੀ ਆ, ਆਰਾਮ ਆ ਜਾਊਗਾ ਛੇਤੀ।
ਪੁੱਤ ਨਿੱਕੀ।
ਹਾਂ ਪਾਪਾ।
ਆ ਮੇਰੀ ਧੀ, ਹੱਥ ਕਰ, ਆ ਦਵਾਈ ਖਾ ਮੇਰੀ ਧੀ, ਚੱਲ ਛੇਤੀ ਛੇਤੀ ਰਾਜੀ ਹੋ ਮੇਰੇ ਤੋਂ। ਇਹ ਸਰਪੰਚ ਆ ਸਾਡੇ ਪਿੰਡ ਦੇ।
ਇਹ ਵੀ ਪਤਾ ਲੈਣ ਆਏ ਆ।
ਹਾਂ।
ਕਿੱਦਾਂ ਗੁੱਡੀਆ, ਠੀਕ ਹੋਈ ਨਹੀਂ ਅਜੇ ਅਮਲੀਆ? ਓਏ ਅਮਲੀਆ, ਥੋੜ੍ਹੀ ਜਿਹੀ ਫੀਮ ਖਵਾ, ਦੇਖੀਂ ਕਿ ਕਿੱਦਾਂ ਨਹੀਂ ਠੀਕ ਹੁੰਦੀ।
ਭਾਈ, ਅੱਗੇ ਖਵਾਈ ਸੀ ਮੈਂ।
ਓ ਮੇਰੇ ਹੁੰਦਿਆਂ ਥੋੜ੍ਹੀ ਜਿਹੀ ਹੋਰ ਫੀਮ ਖਵਾ, ਕਿੱਦਾਂ ਨਹੀਂ ਠੀਕ ਹੁੰਦੀ ਐ?
ਪੁੱਤ ਨਿੱਕੀ।
ਹਾਂ ਪਾਪਾ।
ਪੁੱਤ ਨਿੱਕੀ, ਹੱਥ ਕਰ, ਆ ਲੈ ਪੁੱਤ ਫੀਮ ਖਾ ਮਾਸਾ, ਤੂੰ ਠੀਕ ਹੋਵੇਂ ਛੇਤੀ। ਪੁੱਤ ਦਵਾਈ ਆ, ਖਾ ਲੈ ਮੇਰੀ ਧੀ, ਖਾ ਲੈ।
ਚੰਗਾ।
ਓਏ ਕੁੜੀ ਨੂੰ ਕੀ ਹੋ ਗਿਆ? ਉਹ ਕੁੜੀ ਗੁੰਮ ਹੋ ਗਈ।
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ ਮੇਰੀ ਧੀ ਨੂੰ, ਕੁਝ ਨਹੀਂ ਹੋਇਆ।
ਲੈ ਅਮਲੀਆ, ਕੁੜੀ ਤਾਂ ਮਰ ਗਈ ਐ।
ਪਰ ਨਸ਼ਿਓਂ ਭੁੱਖੀ ਤੇ ਨਹੀਂ ਮਰਨ ਦਿੱਤੀ।